ਪੰਜਾਬ ਦੇ ਲੁਧਿਆਣਾ ਦੇ ਇੱਕ ਥਾਣੇ ਤੋਂ ਕੁਰਸੀ ਸਮੇਤ ਹੱਥਕੜੀ ਵਾਲਾ ਵਿਅਕਤੀ ਫਰਾਰ ਹੋ ਗਿਆ। ਕੁਝ ਸਮੇਂ ਬਾਅਦ ਪੁਲਿਸ ਮੁਲਾਜ਼ਮ ਉਸ ਵਿਅਕਤੀ ਨੂੰ ਰਿਕਸ਼ੇ ਤੇ ਕੁਰਸੀ ਤੇ ਬਿਠਾ ਕੇ ਲੈ ਕੇ ਆਇਆ। ਪੁਲਿਸ ਨੂੰ ਸ਼ੱਕ ਹੈ ਕਿ ਉਕਤ ਵਿਅਕਤੀ ਸਨੈਚਿੰਗ ਵਿੱਚ ਸ਼ਾਮਲ ਹੈ। ਇਸ ਤੇ ਥਾਣਾ ਡਿਵੀਜ਼ਨ ਨੰਬਰ ਚਾਰ ਦੀ ਪੁਲਿਸ ਉਸ ਨੂੰ ਪੁੱਛਗਿੱਛ ਲਈ ਥਾਣੇ ਲੈ ਆਈ। ਪੁਲਿਸ ਨੇ ਉਸ ਨੂੰ ਕੁਰਸੀ ਦੇ ਉੱਤੇ ਹੱਥਕੜੀ ਲਾਈ ਹੋਈ ਸੀ। ਇਸ ਦੌਰਾਨ ਪੁਲਿਸ ਮੁਲਾਜ਼ਮ ਕੰਮ 'ਚ ਰੁੱਝ ਗਏ। ਇਸ ਦਾ ਫਾਇਦਾ ਉਠਾਉਂਦੇ ਹੋਏ ਉਕਤ ਵਿਅਕਤੀ ਕੁਰਸੀ ਸਿਰ ਤੇ ਰੱਖ ਕੇ ਹੀ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਕੁਝ ਸਮੇਂ ਬਾਅਦ ਮੁਲਜ਼ਮ ਨੇ ਦੇਖਿਆ ਕਿ ਉਕਤ ਵਿਅਕਤੀ ਆਪਣੀ ਜਗ੍ਹਾ ਤੇ ਨਹੀਂ ਹੈ, ਜਿਸ ਤੇ ਪੁਲਿਸ ਮੁਲਾਜ਼ਮਾਂ 'ਚ ਹੜਕੰਪ ਮਚ ਗਿਆ। ਉਹਨਾਂ ਨੇ ਉਸ ਦਾ ਪਿੱਛਾ ਕੀਤਾ ਅਤੇ ਉਸ ਨੂੰ ਫੜ ਲਿਆ। ਇਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਫਰਾਰ ਵਿਅਕਤੀ ਦਾ ਪਿੱਛਾ ਕਰਕੇ ਉਸ ਨੂੰ ਕਾਬੂ ਕਰ ਲਿਆ। ਕੁਰਸੀ ਤੇ ਹੱਥਕੜੀ ਲਗਾਈ ਗਈ ਸੀ, ਇਸ ਕਰਕੇ ਪੁਲਿਸ ਨੇ ਉਸ ਨੂੰ ਇੱਕ ਮਾਲ ਵੈਗਨ ਤੇ ਬਿਠਾ ਦਿੱਤਾ ਅਤੇ ਉਸ ਵਿੱਚ ਉਸ ਨੂੰ ਥਾਣੇ ਲਿਆਂਦਾ ਗਿਆ। ਇਸ ਮੌਕੇ ਪੁਲਿਸ ਮੁਲਾਜ਼ਮਾਂ ਨੇ ਵੀ ਇਸ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ ਹੈ। ਤੁਸੀਂ ਵੀ ਵੇਖੋ ਕੀ ਹੈ ਪੂਰਾ ਮਾਮਲਾ।
ਭਾਜੀ, ਜਿਹੜਾ ਕੱਲ ਬੰਦਾ ਭੱਜ ਗਿਆ ਸੀ ਕੁਰਸੀ ਸਣੇ, ਉਹ ਫੜ ਲਿਆ ਬੰਦਾ ਜਿਹੜਾ ਕੁਰਸੀ ਲੈ ਕੇ ਭੱਜ ਗਿਆ ਸੀ, ਹੱਥ ਘੜੀ ਲੱਗੀ ਸੀ?
ਫੜ ਲਿਆ ਜੀ, ਫੜ ਲਿਆ।
ਫੜ ਲਿਆ। ਬੜੀ ਬਹਾਦਰੀ ਹੈ ਭਾਜੀ ਤੁਹਾਡੀ।
ਹਾਂਜੀ, ਫੜ ਲਿਆ ਜੀ ਉਹਨੂੰ ਫੜ ਕੇ।
ਕਿੰਨੀ ਕੁ ਦੂਰ ਭੱਜ ਗਿਆ ਸੀ ਸਰ?
ਇੱਥੇ ਬਾਹਰ ਹੀ ਸੀਗਾ।
ਅੱਛਾ, ਤੇ ਫੜ ਲਿਆ ਮੌਕੇ ਤੇ?
ਹਾਂਜੀ।
ਕਿਹੜੇ ਥਾਣੇ ਦਾ ਮਾਮਲਾ ਸੀ ਸਰ?
ਚਾਰ ਨੰਬਰ ਦਾ।
ਚਾਰ ਨੰਬਰ। ਕਿ ਬੰਦਾ ਕਿਹੜੇ ਕੇਸ 'ਚ ਆਇਆ?
ਅਵਾਰਾਗਰਦੀ ਸੀ।
ਹੈ?
ਅਵਾਰਾਗਰਦੀ ਇੱਕ ਸੌ ਨੌ ਚ ਰਾਤ ਨੂੰ ਘੁੰਮ ਰਹੇ ਸੀ।
ਤੇ ਅਹ, ਹੱਥ ਘੜੀ ਕੁਰਸੀ ਨਾਲ ਲੱਗੀ ਹੋਈ ਸੀ ਸਰ ਜਦੋਂ ਭੱਜਿਆ?
ਹਾਂ, ਹਾਂਜੀ।
ਹਾਂਜੀ।
ਉਹਨੂੰ ਉਹਨੂੰ ਫੜ ਕੇ ਪੇਸ਼ ਗ੍ਰਿਫਤਾਰ ਕੀਤਾ, ਪੇਸ਼ ਕਰ ਰਹੇ ਹਾਂ।
ਤੇ ਹੁਣ ਤੇ ਪੇਸ਼ ਕਰ ਰਹੇ ਹੋ?
ਹਾਂਜੀ।
ਠੀਕ ਹੈ। ਕੀ ਨਾਮ ਹੈ ਤੁਹਾਡਾ ਸਰ?
ਮੇਰਾ ਐਸੇ ਹਰਦੀਪ ਜੀ।
ਠੀਕ ਹੈ। ਆ ਕੀ ਪਿਆ ਸੀ ਜਿਹੜਾ ਕਹਿੰਦੇ ਵੀ ਮੁਲਜ਼ਮ ਭੱਜ ਗਿਆ ਸੀ ਕੋਈ ਕੁਰਸੀ ਲੈ ਕੇ, ਕਿਹੜੇ ਥਾਣੇ ਦਾ ਮਾਮਲਾ ਹੈ? ਕੁਝ ਪਤਾ ਮੈਂ ਮਾੜਾ ਦੱਸ ਦੋ ਨਾ ਵੀ ਬੰਦਾ ਭੱਜਿਆ ਤੇ ਨਹੀਂ, ਵੀ ਸਟੱਡੀ ਦੇ ਵਿੱਚ ਹੀ ਹੈ ਨਾ?
ਇੱਕ ਮਿੰਟ, ਕਰਦੇ ਆ, ਪਤਾ ਕਰਦੇ ਆ। ਨਹੀਂ, ਬੰਦਾ ਕੋਈ ਨਹੀਂ ਸਾਡੇ ਕੋਲ ਭੱਜਿਆ, ਇੱਥੇ ਨਹੀਂ ਸਾਰੇ ਬੰਦਾ ਤਾਂ।
ਹਾਂਜੀ, ਫੜ ਲਿਆ ਸੀ ਮੌਕੇ ਤੇ?
ਹਾਂ, ਕੋਈ ਨਹੀਂ ਭੱਜਿਆ ਬੰਦਾ।
ਅੱਛਾ, ਮੌਕੇ ਤੇ ਫੜ ਲਿਆ ਸੀ।
ਹੂੰ।
ਕਿਹੜੀ ਜਗ੍ਹਾ ਤੋਂ ਫੜਿਆ ਸਰ?
ਪਤਾ ਕਰਦਾ ਮੈਂ ਤੇ ਮੈਂ ਤੇ ਕੱਲ ਕੋਰਟ 'ਚ ਸੀਗਾ, ਮੈਂ ਪਤਾ ਕਰਦਾ ਕਿਹੜਾ।
ਠੀਕ ਹੈ ਜੀ।
ਪੰਜਾਬ ਦੇ ਲੁਧਿਆਣਾ ਦੇ ਇੱਕ ਥਾਣੇ ਤੋਂ ਕੁਰਸੀ ਸਮੇਤ ਹੱਥਕੜੀ ਵਾਲਾ ਵਿਅਕਤੀ ਫਰਾਰ ਹੋ ਗਿਆ। ਕੁਝ ਸਮੇਂ ਬਾਅਦ ਪੁਲਿਸ ਮੁਲਾਜ਼ਮ ਉਸ ਵਿਅਕਤੀ ਨੂੰ ਰਿਕਸ਼ੇ ਤੇ ਕੁਰਸੀ ਤੇ ਬਿਠਾ ਕੇ ਲੈ ਕੇ ਆਇਆ। ਪੁਲਿਸ ਨੂੰ ਸ਼ੱਕ ਹੈ ਕਿ ਉਕਤ ਵਿਅਕਤੀ ਸਨੈਚਿੰਗ ਵਿੱਚ ਸ਼ਾਮਲ ਹੈ। ਇਸ ਤੇ ਥਾਣਾ ਡਿਵੀਜ਼ਨ ਨੰਬਰ ਚਾਰ ਦੀ ਪੁਲਿਸ ਉਸ ਨੂੰ ਪੁੱਛਗਿੱਛ ਲਈ ਥਾਣੇ ਲੈ ਆਈ। ਪੁਲਿਸ ਨੇ ਉਸ ਨੂੰ ਕੁਰਸੀ ਦੇ ਉੱਤੇ ਹੱਥਕੜੀ ਲਾਈ ਹੋਈ ਸੀ। ਇਸ ਦੌਰਾਨ ਪੁਲਿਸ ਮੁਲਾਜ਼ਮ ਕੰਮ 'ਚ ਰੁੱਝ ਗਏ। ਇਸ ਦਾ ਫਾਇਦਾ ਉਠਾਉਂਦੇ ਹੋਏ ਉਕਤ ਵਿਅਕਤੀ ਕੁਰਸੀ ਸਿਰ ਤੇ ਰੱਖ ਕੇ ਹੀ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਕੁਝ ਸਮੇਂ ਬਾਅਦ ਮੁਲਜ਼ਮ ਨੇ ਦੇਖਿਆ ਕਿ ਉਕਤ ਵਿਅਕਤੀ ਆਪਣੀ ਜਗ੍ਹਾ ਤੇ ਨਹੀਂ ਹੈ, ਜਿਸ ਤੇ ਪੁਲਿਸ ਮੁਲਾਜ਼ਮਾਂ 'ਚ ਹੜਕੰਪ ਮਚ ਗਿਆ। ਉਹਨਾਂ ਨੇ ਉਸ ਦਾ ਪਿੱਛਾ ਕੀਤਾ ਅਤੇ ਉਸ ਨੂੰ ਫੜ ਲਿਆ।
ਇਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਫਰਾਰ ਵਿਅਕਤੀ ਦਾ ਪਿੱਛਾ ਕਰਕੇ ਉਸ ਨੂੰ ਕਾਬੂ ਕਰ ਲਿਆ। ਕੁਰਸੀ ਤੇ ਹੱਥਕੜੀ ਲਗਾਈ ਗਈ ਸੀ, ਇਸ ਕਰਕੇ ਪੁਲਿਸ ਨੇ ਉਸ ਨੂੰ ਇੱਕ ਮਾਲ ਵੈਗਨ ਤੇ ਬਿਠਾ ਦਿੱਤਾ ਅਤੇ ਉਸ ਵਿੱਚ ਉਸ ਨੂੰ ਥਾਣੇ ਲਿਆਂਦਾ ਗਿਆ। ਇਸ ਮੌਕੇ ਪੁਲਿਸ ਮੁਲਾਜ਼ਮਾਂ ਨੇ ਵੀ ਇਸ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ ਹੈ। ਤੁਸੀਂ ਵੀ ਵੇਖੋ ਕੀ ਹੈ ਪੂਰਾ ਮਾਮਲਾ।
ਭਾਜੀ, ਜਿਹੜਾ ਕੱਲ ਬੰਦਾ ਭੱਜ ਗਿਆ ਸੀ ਕੁਰਸੀ ਸਣੇ, ਉਹ ਫੜ ਲਿਆ ਬੰਦਾ ਜਿਹੜਾ ਕੁਰਸੀ ਲੈ ਕੇ ਭੱਜ ਗਿਆ ਸੀ, ਹੱਥ ਘੜੀ ਲੱਗੀ ਸੀ?
ਫੜ ਲਿਆ ਜੀ, ਫੜ ਲਿਆ।
ਫੜ ਲਿਆ। ਬੜੀ ਬਹਾਦਰੀ ਹੈ ਭਾਜੀ ਤੁਹਾਡੀ।
ਹਾਂਜੀ, ਫੜ ਲਿਆ ਜੀ ਉਹਨੂੰ ਫੜ ਕੇ।
ਕਿੰਨੀ ਕੁ ਦੂਰ ਭੱਜ ਗਿਆ ਸੀ ਸਰ?
ਇੱਥੇ ਬਾਹਰ ਹੀ ਸੀਗਾ।
ਅੱਛਾ, ਤੇ ਫੜ ਲਿਆ ਮੌਕੇ ਤੇ?
ਹਾਂਜੀ।
ਕਿਹੜੇ ਥਾਣੇ ਦਾ ਮਾਮਲਾ ਸੀ ਸਰ?
ਚਾਰ ਨੰਬਰ ਦਾ।
ਚਾਰ ਨੰਬਰ। ਕਿ ਬੰਦਾ ਕਿਹੜੇ ਕੇਸ 'ਚ ਆਇਆ ਸੀ?
ਅਵਾਰਾਗਰਦੀ ਸੀ।
ਹੈ?
ਅਵਾਰਾਗਰਦੀ, ਇੱਕ ਸੌ ਨੌ ਰਾਤ ਨੂੰ ਘੁੰਮ ਰਹੇ ਸੀ।
ਤੇ ਅਹ, ਹੱਥ ਘੜੀ ਕੁਰਸੀ ਨਾਲ ਲੱਗੀ ਹੋਈ ਸੀ ਸਰ ਜਦੋਂ ਭੱਜਿਆ?
ਹਾਂ ਹਾਂਜੀ।
ਹਾਂਜੀ।
ਉਹਨੂੰ ਉਹਨੂੰ ਫੜ ਕੇ ਪੇਸ਼ ਗ੍ਰਿਫਤਾਰ ਕੀਤਾ, ਪੇਸ਼ ਕਰ ਰਹੇ ਹਾਂ।
ਤੇ ਹੁਣ ਤੇ ਪੇਸ਼ ਕਰ ਰਹੇ ਹੋ?
ਹਾਂਜੀ।
ਠੀਕ ਹੈ। ਕੀ ਨਾਮ ਹੈ ਤੁਹਾਡਾ ਸਰ?
ਮੇਰਾ ਐਸੇ ਹਰਦੀਪ।
ਠੀਕ ਹੈ। ਕੀ ਪਿਆ ਸੀ ਜਿਹੜਾ ਕਹਿੰਦੇ ਵੀ ਮੁਲਜ਼ਮ ਭੱਜ ਗਿਆ ਸੀ ਕੋਈ ਕੁਰਸੀ ਲੈ ਕੇ, ਕਿਹੜੇ ਥਾਣੇ ਦਾ ਮਾਮਲਾ ਹੈ? ਕੁਝ ਪਤਾ ਮੈਂ ਮਾੜਾ ਦੱਸ ਦੋ ਨਾ ਵੀ ਬੰਦਾ ਭੱਜਿਆ ਤੇ ਨਹੀਂ, ਵੀ ਸਟੱਡੀ ਦੇ ਵਿੱਚ ਹੀ ਹੈ ਨਾ?
ਕਮੈਂਟ ਕਰਦੇ ਆ, ਪਤਾ ਕਰਦੇ ਆ। ਨਹੀਂ, ਬੰਦਾ ਕੋਈ ਨਹੀਂ ਸਾਡੇ ਕੋਲ ਭੱਜਿਆ, ਇੱਥੇ ਨੇ ਸਾਰੇ।
ਹਾਂਜੀ, ਫੜ ਲਿਆ ਸੀ ਮੌਕੇ ਤੇ?
ਬੰਦਾ ਕੋਈ ਹਾਂ, ਕੋਈ ਨਹੀਂ ਭੱਜਿਆ ਬੰਦਾ।
ਅੱਛਾ, ਮੌਕੇ ਤੇ ਫੜ ਲਿਆ ਸੀ।
ਹੂੰ।
ਕਿਹੜੀ ਜਗ੍ਹਾ ਤੋਂ ਫੜਿਆ ਸਰ?
ਪਤਾ ਕਰਦਾ ਮੈਂ ਤੇ ਮੈਂ ਤਾਂ ਕੱਲ ਕੋਰਟ 'ਚ ਸੀਗਾ, ਮੈਂ ਪਤਾ ਕਰਦਾ ਕਿਹੜਾ।
ਠੀਕ ਹੈ ਜੀ।
Bureau report, Star Canada T V.